ਓਏ ਓਏ, ਬੰਦਾ ਪਾਣੀ ਪੀ ਗਿਆ। ਓਏ ਓਏ ਓਏ। ਛੱਪੜ ਦਾ ਗੰਦਾ ਪਾਣੀ ਪੀਂਦਾ ਏ ਵੀਰ, ਇੱਥੋਂ ਹੀ ਆਪਦਾ ਹੱਥ ਮੂੰਹ ਧੋ ਲੈਣਾ ਯਾਰ, ਇਹ ਨਰਕ ਹੀ ਹੈ, ਹੋਰ ਕੀ ਹੈ? ਤੇ ਰੋਜ਼ ਇੱਥੋਂ ਧੋਂਦਾ ਹੋਊਗਾ, ਤੁਸੀਂ ਉਹਨੂੰ ਨਲਕੇ ਤੋਂ ਥੋੜ੍ਹੀ ਧਵਾਉਂਦੇ ਹੋਵੋਗੇ ਮਾਂ ਮੇਰੀਏ। ਪਰ ਆਪਣੇ ਬੱਚਿਆਂ ਬਾਰੇ ਸੋਚੋ, ਕਦੇ ਤੁਹਾਨੂੰ ਪ੍ਰਮਾਤਮਾ ਨੇ ਨਹੀਂ ਮਾਫ਼ ਕਰਨਾ।
ठीक है भाई, ठीक है भाई।
आज तेरी जान छूट गई है दोस्त।
हाँ, हाँ।
आज के बाद तूने ये गोबर का काम नहीं करना।
हाँ, हाँ भाई, नहीं करेंगे।
तो फिर क्यों कर रहे हो?
यहाँ रख देता हूँ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਮ ਸੇ ਕਮ ਤੁਸੀਂ ਹੱਸੋ ਨਾ ਮਾਂ ਭੈਣ ਮੇਰੀ, ਇਹ ਹੱਸ ਨਾ। ਇੱਕ ਬੰਦਾ ਉਹ ਜਿਹੜਾ ਪਾਣੀ ਜਿੱਥੇ ਆਪਾਂ ਡੰਗਰ ਵੀ ਨਹੀਂ ਪਾਣੀ ਪੀਂਦੇ, ਉਹਦੇ ਵਿੱਚੋਂ ਪਾਣੀ ਪੀ ਕੇ ਨਹਾ ਧੋ ਕੇ ਉਦਾਂ ਇਹਦਾ ਠੀਕ ਨਹੀਂ ਆ। ਕੀ ਅੱਲਾਹ ਤਾਲਾ ਦੀ ਨਿਗਾਹ ਦੇ ਵਿੱਚ ਇਹ ਗਲਤ ਨਹੀਂ ਜੋ ਤੁਸੀਂ ਕਰ ਰਹੇ ਹੋ? ਕੀ ਉਹ ਸਾਨੂੰ ਸਜ਼ਾ ਨਾ ਦਊ ਇਸ ਤਰ੍ਹਾਂ? ਵੀਡੀਓ ਸ਼ੇਅਰ ਕਰਿਓ ਆਪਦਾ ਫਰਜ਼ ਸਮਝ ਕੇ, ਹੋ ਸਕਦਾ ਇਸ ਵੀਰ ਦਾ ਪਰਿਵਾਰ ਮਿਲ ਜੇ ਤੇ ਇਸ ਘਰ ਦੇ ਵਿੱਚ ਵੀ ਮੁੜ ਖੁਸ਼ੀ ਆ ਜੇ ਜਿਨ੍ਹਾਂ ਦਾ ਗਵਾਚਾ।
ठीक है साहब।
माँ बाबा है अभी?
हाँ, हाँ, माँ बाप है।
माँ का क्या नाम है?
शांति बाई।
ਸ਼ਾਂਤੀ ਬਾਈ।
हाँ, हाँ, खंबा।
ਹੈ ਜੀ, ਜਿੱਧਰੋਂ ਦੀ ਅਸੀਂ ਲੰਘ ਰਹੇ ਹਾਂ, ਇੱਥੇ ਇੱਕ ਬੰਦਾ ਗੁਲਾਮ ਹੈ ਵਿਚਾਰਾ। ਹੁਣ ਇੱਥੇ ਤਾਂ ਕੋਈ ਆ ਵੀ ਨਹੀਂ ਸਕਦਾ, ਬੰਦੇ ਨੂੰ ਕੋਈ ਛੁਡਾ ਵੀ ਨਹੀਂ ਸਕਦਾ ਵਿਚਾਰੇ ਨੂੰ, ਕਿਉਂਕਿ ਰੋਹੀ ਆ ਤੇ ਬਿਲਕੁਲ ਕੱਚਾ ਜੰਗਲ ਬੀਆਬਾਨ ਆ, ਜਿੱਥੇ ਇੱਕ ਵਿਚਾਰਾ ਮਜ਼ਲੂਮ, ਇੱਕ ਮਜ਼ਦੂਰ ਜਿਹੜਾ ਕੰਮ ਕਰਨ ਲਈ ਰੱਖਿਆ ਹੋਇਆ। ਓਏ ਓਏ, ਬੰਦਾ ਪਾਣੀ ਪੀ ਗਿਆ। ਓਏ ਓਏ ਓਏ। ਓਏ ਸਾਹਮਣੇ ਪਾਣੀ ਪੀਣ ਡਿਆ। ਓਏ ਆ ਵੇ ਯਾਰ, ਹੱਥ ਮੂੰਹ ਧੋਣ ਡਿਆ, ਕੀ ਕਰਨ ਡਿਆ ਇੱਧਰ ਰੋਹੀ ਦੇ ਅੰਦਰ ਵੜ। ਸੋ ਦੇਖੋ ਜੀ, ਬੰਦੇ ਦਾ ਜੀਵਨ ਦੇਖੋ, ਆਪਣੇ ਹੱਥ ਪੈਰ ਵੀ ਕਿੱਥੋਂ ਧੋਣ ਡਿਆ ਇਨਸਾਨ। ਇਹ ਅੱਜ ਦਾ ਇਨਸਾਨ ਇੱਕ ਜੰਗਲ ਦੇ ਇੱਕ ਬੀਆਬਾਨ ਦੇ ਵਿੱਚ ਰੱਖਿਆ ਹੋਇਆ ਇਹਨਾਂ ਨੇ, ਤੇ ਜਿਹੜੇ ਆਪਣੇ ਕੱਪੜੇ ਹੱਥ ਪੈਰ ਵੀ ਕਿੱਥੋਂ ਧੋਣ ਡਿਆ, ਜਿਹਦੇ ਵਿੱਚ ਆਪਾਂ ਕੋਈ ਝੂਠ ਨਹੀਂ ਬੋਲ ਸਕਦੇ, ਬੰਦਾ ਮੈਂਟਲੀ ਬਿਲਕੁਲ ਠੀਕ ਨਹੀਂ। ਭੈਣੇ, ਬੁਲਾਇਓ ਆਪਣੇ ਘਰ ਵਾਲਿਆਂ ਨੂੰ, ਫੋਨ ਕਰੋ। ਬਿਲਕੁਲ ਮੈਂਟਲੀ ਠੀਕ ਨਹੀਂ, ਉਹਨੂੰ ਇਹ ਵੀ ਨਹੀਂ ਪਤਾ ਵੀ ਮੇਰੇ ਲਾਗੇ ਇੰਨੇ ਬੰਦੇ ਆਣ ਕੇ ਖਲੋ ਗਏ ਆ। ਛੱਪੜ ਚੋਂ ਇਹ ਭਾਜੀ ਰੋਜ਼ ਇਹਦੀਆਂ ਵੀਡੀਓ ਆਈਆਂ, ਨਹਾਉਣਾ ਇੱਥੋਂ, ਪਾਣੀ ਇੱਥੋਂ ਪੀਣਾ ਇਹਨੇ ਵਿਚਾਰੇ ਨੇ, ਰੋਟੀ ਆ ਰੂੜੀ ਤੇ ਬਹਿ ਕੇ ਖਾਣ ਡੇ ਹੋਣਾ ਵਾ। ਤੇ ਉਹਨੂੰ ਕੁਛ ਨਹੀਂ ਪਤਾ ਲੱਗਣ ਡਿਆ। ਸੰਗਤ ਜੀ, ਤੁਸੀਂ ਖੁਦ ਦੇਖ ਸਕਦੇ ਹੋ, ਉਹਨੂੰ ਕੁਛ ਵੀ ਪਤਾ ਨਹੀਂ ਲੱਗਣ ਡਿਆ। ਹੈਂ?
बिस्कुट खाओ, पानी वानी पियो, ऐसे करके।
मेरी बात तो सुन, मेरी बात सुन, बात सुन।
ठीक है, ठीक है, ठीक।
किसने मार दिया आपके भाई बहन को?
अरे वो काम काज से वो लग गया है भाई। हाँ, काम काज से लग जाता है, मारता नहीं है कोई। तो काम काज से लग जाता है, ज्यादा वजन
तो ਪਤਾ ਜੱਜ ਹੁੰਦਾ ਨਾ ਕਿ ਬੰਦਾ ਮੈਂਟਲੀ ਠੀਕ ਨਹੀਂ ਹੈ, ਕਿ ਆਪਣੀ ਕਿਸੇ ਵੀ ਪ੍ਰੋਪਰ ਗੱਲ ਦਾ ਜਵਾਬ ਨਹੀਂ ਦੇ ਰਿਹਾ।
वाले हैं, राधा कृष्ण।
ਹਾਂ, ਹਾਂ।
कई पहाड़ वहाड़ में मंदिर वंदिर है।
ਨਹੀਂ, ਠੀਕ ਹੈ।
नहीं, हेयर कटिंग में गया था हमने,
हेयर कटिंग में गया था। पढ़ा कितने हो आप?
अरे, पढ़ाई लिखाई किया था।
कितना पढ़े हो, कितना? ਕਰੀਂ ਭੈਣੇ, ਫੋਨ ਕਰੀਂ।
का पढ़ाई पांचवी क्लास, पांचवी क्लास तक, तीसरी क्लास।
चलो ठीक है। तीसरी क्लास?
हाँ, हाँ, तीसरी क्लास तक पढ़ा था भैया। हाँ, वो ऐसे ही पढ़ाई कर रहा था भैया। अनार के, आमा का, इमली की, के उल्लू कून के, और इसी एड़ी का, ना कोखली का, औरत का, अंगूर का महा।
ਤੇ ਕਿੰਨੇ ਚਿਰ ਤੋਂ ਤੁਹਾਡੇ ਕੋਲ ਬੰਦਾ?
के का, खरगोश के का,
ਠੀਕ ਹੈ। ਗਮਲਾ ਗਾ ਘੜੀ। ਅਸੀਂ ਆਏ ਆਂ ਭੈਣੇ, Tera aasra society ਪਿੰਡ ਵੱਲਾ ਸੰਸਥਾ ਤੋਂ ਆਏ ਆਂ। ਤੁਹਾਡੇ ਵੈਸੇ ਸਾਰੇ ਜਾਣਦੇ ਹੀ ਆਪਾਂ ਨੂੰ।
झरना झाइयाँ।
ਤੁਹਾਡੇ ਘਰ ਵਾਲੇ ਜਿਹੜੇ ਹੋਣਗੇ ਨਾ, ਉਹ ਬੰਦੇ ਜਿਹੜੇ ਉਹ ਜਾਣਦੇ ਹੀ ਹੋਣਗੇ। ਬੰਦਾ ਬਿਲਕੁਲ ਮੈਂਟਲੀ ਠੀਕ ਨਹੀਂ ਆ ਨਾ। ਪਹਿਲੀ ਗੱਲ ਤਾਂ ਸਾਡੇ ਕੋਲ ਅਧਿਕਾਰ ਹੀ ਨਹੀਂ ਹੈਗਾ ਇਹਨੂੰ ਰੱਖਣ ਦਾ। ਤੁਸੀਂ 6 ਮਹੀਨੇ ਪਹਿਲਾਂ ਆਪ ਲਿਆਂਦਾ, ਸਾਡੇ ਕੋਲ ਸਾਰੇ ਸਬੂਤ ਆ ਭੈਣ ਮੇਰੀਏ। ਬਾਕੀ ਨਾ ਸਾਡੇ ਕੋਲ ਸਬੂਤ ਹੈ, 6 ਮਹੀਨੇ ਪਹਿਲਾਂ ਤੁਸੀਂ ਪਹਿਲਾਂ ਇਕੱਲੇ ਆਏ ਜੇ ਇੱਥੇ, ਉਸ ਤੋਂ ਬਾਅਦ ਤੁਸੀਂ ਇਹਨੂੰ 6 ਮਹੀਨੇ ਹੋ ਗਏ ਤੁਹਾਨੂੰ ਇਹਨੂੰ ਲਿਆਂਦੇ ਨੂੰ। ਤੁਸੀਂ ਕਿੱਥੋਂ ਲਿਆਂਦਾ ਉਹ?
ਅਸੀਂ ਤੇ ਬੜੇ ਚਿਰ ਦੇ ਰਹਿੰਦੇ, ਅਸੀਂ ਕਿਹੜੇ
ਨਹੀਂ, ਤੁਸੀਂ ਰਹਿੰਦੇ ਪਰ ਤੁਸੀਂ ਜਾਂਦੇ ਹੋ। ਹੁਣ ਤੁਹਾਡੀ ਜਾਣ ਦੀ ਤਿਆਰੀ ਵੀ ਆ ਇੱਥੋਂ, ਗਰਮੀ ਦੇ ਵਿੱਚ ਤੁਸੀਂ ਇੱਥੋਂ ਚਲੇ ਵੀ ਜਾਂਦੇ ਹੋ। ਤੁਸੀਂ ਇੱਥੇ ਜੰਗਲ ਦੇ ਵਿੱਚ ਰੱਖਿਆ, ਨਾ ਕੋਈ ਇੱਥੇ ਆਵੇ, ਨਾ ਕੋਈ ਜਾਵੇ।
को महाराजा ही कहता है, कईयों को माड़े कहता है, कहीं
ਆਹ ਦੇਖੋ। ਤੇ ਤੁਸੀਂ ਦੇਖਿਆ ਕਿ ਸਾਡੇ ਜਦੋਂ ਅਸੀਂ ਆਏ ਆ ਤਾਂ ਜਿਹੜੀ ਗੰਦੀ ਰੋਹੀ ਆ, ਜਿਸ ਪਾਣੀ ਦੇ ਕੋਲ ਆਪਾਂ ਖੜ ਨਹੀਂ ਸਕਦੇ, ਉਹ ਪਾਣੀ ਦੇ ਨਾਲ ਇਹ ਵਿਚਾਰਾ ਹੱਥ ਮੂੰਹ ਧੋਣ ਡਿਆ ਆਪਣਾ।
एक हफ्ते तक यही ना।
ਤੁਸੀਂ ਇਹਦੇ ਹੱਥ ਨਹੀਂ ਧੋਂਦੇ ਇੱਥੇ ਵੀ ਸਾਫ਼?
ਉਹਨੂੰ ਕਮ ਸੇ ਕਮ ਕੋਈ ਦਵਾਈ ਦਾਰੂ, ਉਹਨੂੰ ਗਾਈਡ ਕਰੋ ਉਹਨੂੰ ਵੀ ਬੱਚਾ ਤੂੰ ਇੱਥੋਂ ਨਹੀਂ, ਇਹ ਗੰਦਾ ਪਾਣੀ।
ਜਿੰਨਾ ਲੱਗੇ ਉਹਨੂੰ ਸਗੋਂ ਭੇਜ ਜਾਂਦਾ ਏ।
ਉਹ ਮੈਂਟਲੀ ਠੀਕ ਨਹੀਂ ਨਾ। ਆਹ ਦੇਖ।
ਆਹ ਨਾਲਾ ਵੇਖੋ।
ये नाड़ा ये ढीला हो जाता है गुरु।
ਢੀਲਾ ਹੋ ਜਾਤਾ ਹੈ।
अरे भाई, चलने
ਉਹ ਰੱਸੀਆਂ ਦਾ ਉਹਦਾ ਜੁਗਾੜ ਆ ਨਾ, ਉਹਨੇ ਵਿਚਾਰੇ ਨੇ, ਉਹਨੇ ਬੰਨ੍ਹ ਲੈਣੀਆਂ ਹੁੰਦੀਆਂ। ਇਹ ਉਹਦੀਆਂ ਬਿਲਟਾਂ ਆ ਵੇਖ।
नहीं, आराम से तो रहता है, छोटे छोटे कीड़ा मकोड़ा तो उड़ रहे हैं साहब। छोटा छोटा जो भी।
ਸੋ ਆਹ ਦੇਖੋ ਸੰਗਤ ਜੀ, ਆਹ ਜੇਬ ਦੇ ਵਿੱਚ ਰੱਸੀਆਂ ਪਾ ਪਾ ਕੇ ਇਹਨੇ ਗਰੀਬ ਨੇ, ਇਸ ਇਨਸਾਨ ਨੇ। ਆ ਜਾ ਛਾਵੇਂ ਆ ਜਾ, ਆ ਜਾ ਛਾਵੇਂ ਆ ਜਾ।
काम नहीं करता हूँ साहब, मैं चलता फिरता भी नहीं हूँ साहब।
चलता फिरते नहीं हो? इधर गोबर ही फेंकते रहते हो सारा दिन।
हाँ, मेरे हाथ पाँव मोच हो जाता है भाई, चलने फिरने।
हाथ पैर मोच हो जाते हैं?
हाँ, जब मालिक मालिक कहेगा तो काम होता है।
इधर छां में आ जा।
चलो ठीक है।
ਤੇ 100 ਮੱਝ ਦਾ ਗੋਹਾ ਕੱਲਾ ਹੀ ਸੁੱਟਦਾ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੇਜੀ ਵੀਰੇ ਲੱਗੇ ਰਹਿਣਾ ਇਹਨੇ ਬਿਨ ਨਾਗਾ। ਆਹ ਜਿੰਨਾ ਢੇਰ ਆ ਨਾ ਗੋਹੇ ਦਾ, ਇੱਥੋਂ ਲੈ ਕੇ ਤੋੜ ਹੀ। ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਸਾਰਾ ਹੀ ਸੰਗਤ ਜੀ, ਆਹ ਜਿੰਨਾ ਗੋਹਾ ਨਾ, ਇਹਨੇ ਸਾਰਾ ਦਿਨ ਲੱਗੇ ਰਹਿਣਾ, ਕਿਉਂਕਿ ਮੈਂਟਲੀ ਠੀਕ ਨਹੀਂ ਆ।
रखा जा रहा है।
ਮੈਂਟਲੀ ਠੀਕ ਨਾ ਹੋਣ ਦੇ ਕਾਰਨ ਇਹ 100 ਮੱਝ ਦਾ ਗੋਹਾ ਸਵੇਰ ਤੋਂ ਲੱਗ ਜਾਂਦਾ, ਕੋਈ ਛੁੱਟੀ ਨਹੀਂ, ਕੋਈ ਰੈਸਟ ਨਹੀਂ, ਕੋਈ ਕੁਛ ਨਹੀਂ, ਸਾਰਾ ਦਿਨ ਲੱਗਾ ਹੀ ਰਹਿੰਦਾ ਵਿਚਾਰਾ, ਕਿਉਂਕਿ ਮੈਂਟਲੀ ਠੀਕ ਨਹੀਂ। ਸੋ ਤੁਸੀਂ ਦੇਖ ਸਕਦੇ ਹੋ ਕਿ ਉਹ ਬੰਦਾ ਜਿਹੜਾ, ਜਿਹਨੂੰ ਸਿਰਫ ਤਾਂ ਸਿਰਫ ਆਪਾਂ ਗੋਹੇ ਤੱਕ ਹੀ ਸੀਮਿਤ ਰੱਖਿਆ ਨਾ, ਉਹਨੂੰ ਸਿਰਫ ਗੋਹੇ ਦੀਆਂ ਯਾਦਾਂ ਆਉਣੀਆਂ। ਦੇਖੋ, ਆਹ ਦੇਖੋ, ਕਹਿੰਦਾ ਵੀ। ਸੋ ਦੇਖੋ ਜੀ, ਕਿਵੇਂ ਬੰਦੇ ਨੂੰ ਇਹ ਨਹੀਂ ਵੀ ਮੈਨੂੰ ਅੱਜ ਕੋਈ ਛਡਾਉਣ ਆ ਗਿਆ, ਉਹਨੂੰ ਫੇਰ ਉਹਨੂੰ ਕਿਹਾ ਕੰਮ ਕਰ ਲੈ, ਕਹਿੰਦਾ ਚਲੋ ਕਰ ਲੈਂਦੇ ਆਂ, ਫੇਰ ਆਪਣਾ ਜਿਹੜਾ ਕੰਮ ਉਹ ਕਰਨ ਲੱਗ ਗਿਆ।
ਓ ਘੁੰਗਰੂ।
लाल ओम शिवाला, ओम श्री राम, श्री राम।
ओम शिवाला। क्या बोल रहे हो?
शिवाला, बंसी वाला, मुरली।
नहीं, नहीं, ओम सिया राम, ओम सिया राम बोल रहे हो?
हाँ, ओम श्री राम, ओम श्री।
अच्छा, ओम श्री राम।
ये श्री।
ਦੇਖੋ ਜੀ, ਇਹ ਰੱਬ ਦੇ ਪਿਆਰੇ, ਇਹ ਭਗਤ, ਅਸਲ ਦੇ ਵਿੱਚ ਇਹ ਪ੍ਰਮਾਤਮਾ ਆ।
ये भी आदमी है।
ਉਹਨੂੰ ਇਹ ਨਹੀਂ ਪਤਾ ਮੈਨੂੰ ਛਡਾਉਣ ਆਏ ਆ, ਮੈਨੂੰ ਲੈਣ ਆਏ ਆ, ਮੈਂ ਅੱਜ ਕੰਮ ਨਾ ਕਰਾਂ, ਪਰ ਉਹ ਆਪਣੀ ਜਿਹੜੀ ਉਹਦੀ ਲਹਿਰ ਬਣੀ ਹੋਈ ਆ ਨਾ, ਉਹ ਆਪਣੇ ਆਪ ਹੀ ਕੰਮ ਉਹਨੇ ਫੇਰ ਕਰਨ ਲੱਗ ਜਾਣਾ। ਦੇਖੋ ਤੁਸੀਂ, ਏਦਾਂ ਹੀ ਲੱਗੇ ਰਹਿਣਾ ਇਹਨੇ ਵੀਰ ਨੇ, ਕਿਉਂਕਿ ਅਸੀਂ ਵੇਟ ਕਰ ਰਹੇ ਹਾਂ, ਕਿਉਂਕਿ ਜਿਹੜਾ ਇਹ ਡੇਰੇ ਦਾ ਮਾਲਕ ਹੈਗਾ ਆ, ਇਹ ਡੇਰਾ ਆ, ਡਬਲ ਸਟੋਰੀ ਘਰ ਆਪਣਾ ਬਣਾਇਆ ਹੋਇਆ, ਇਹ ਗਰਮੀ ਦੇ ਵਿੱਚ ਚਲੇ ਵੀ ਜਾਂਦੇ ਨੇ ਇੱਥੋਂ। ਉਹਨੂੰ ਇਹ ਵੀ ਨਹੀਂ ਪਤਾ ਵੀ ਅੱਜ ਮੈਂ ਆਜ਼ਾਦ ਹੋ ਗਿਆ, ਅੱਜ ਮੈਨੂੰ ਇਹ ਗਾਂਹ ਤੋਂ ਮੈਨੂੰ ਇਹ ਗੋਹੇ ਦਾ ਕੰਮ ਨਹੀਂ ਕਰਨਾ ਪਊਗਾ। ਉਹਨੂੰ ਇਹ ਚੀਜ਼ ਦੀ ਸਮਝ ਹੀ ਨਹੀਂ ਵੇਲਾ। ਕਹੋ ਪਾਪਾ, ਇੱਕ ਹੁੰਦਾ ਨਾ ਬੰਦਾ ਵੀ ਬਹਿ ਜੇ, ਉਹਨੂੰ ਵਿਚਾਰੇ ਨੂੰ ਇਹ ਵੀ ਨਹੀਂ ਸਮਝ, ਉਹ ਅੱਜ ਵੀ ਕਹਿੰਦਾ ਵੀ ਕੰਮ ਕਰਕੇ ਫੇਰ ਹੀ ਜਾਣਾ ਮੈਂ। ਉਹ ਇਨਸਾਨ ਜਿਹੜਾ ਰੋਜ਼ ਰਹਿੰਦਾ ਹੀ ਗੋਹੇ 'ਚ ਆ, ਤਾਂ ਉਹਦੇ ਹੱਥ ਕਿਵੇਂ ਸਾਫ਼ ਹੁੰਦੇ ਹੋਣਗੇ? ਉਹਦੀ ਰੋਟੀ ਪਾਣੀ ਦੇ ਵਿੱਚ ਇਹ ਰੋਟੀ ਦੀ ਸਬਜ਼ੀ ਦੀ ਸਮੈਲ ਨਾਲੋਂ ਜ਼ਿਆਦਾ ਗੋਹੇ ਦੀ ਸਮੈਲ ਆਉਂਦੀ ਹੋਊਗੀ। ਪਰ ਪਤਾ ਨਹੀਂ ਸਾਡੇ ਲੋਕ, ਚਾਹੇ ਉਹ ਸਾਡੇ ਭਾਈਚਾਰੇ ਦੇ ਲੋਕ ਨੇ, ਚਾਹੇ ਇਹਨਾਂ ਵੀਰਾਂ ਦੀ ਬਰਾਦਰੀ ਆ, ਇਹ ਕਦ ਸਮਝਣਗੇ? ਚਲੋ ਦੁਨੀਆ ਦਾ ਡਰ ਨਹੀਂ, ਪ੍ਰਸ਼ਾਸਨ ਦਾ ਡਰ ਨਹੀਂ, ਪਰ ਉਸ ਇੱਕ ਅਕਾਲ ਪੁਰਖ ਦਾ ਡਰ ਤਾਂ ਹੋਣਾ ਚਾਹੀਦਾ ਨਾ। ਅਸੀਂ ਜਿਹੜੇ ਵੀ ਰੂਪ ਚ ਪ੍ਰਮਾਤਮਾ ਨੂੰ ਮੰਨਦੇ ਆਂ, ਵਾਹਿਗੁਰੂ, ਅੱਲਾ, ਰਾਮ, ਗੌਡ, ਕੀ ਸਾਨੂੰ ਇਹ ਸਿਖਾਉਂਦਾ? अबे मेरी बात सुन।
ठीक है भाई, ठीक है भाई।
आज तेरी जान छूट गई है दोस्त।
हाँ, हाँ।
आज के बाद तूने ये गोबर का काम नहीं करना।
हाँ, हाँ भाई, नहीं करेंगे।
तो फिर क्यों कर रहे हो?
यहाँ रख देता हूँ।
फेंक दो उसको, अब छोड़ दो।
हाँ, इसको छोड़ देते हैं।
छोड़ दे, आज से तू आजाद है।
हाँ, हाँ, मैं आजाद।
हाँ, बस।
मैं नहीं काम करता।
देख, मेरी बात सुन, तेरे को हम साथ लेके जाएंगे, तेरे को तेरे गांव, तेरे क्षेत्र छोड़ के आएंगे।
ठीक है, ठीक है।
तेरे भाइयों के पास, तेरी माँ के पास।
ठीक है साहब।
माँ बाबा है अभी?
हाँ, हाँ, माँ बाप है।
माँ का क्या नाम है?
शांति बाई।
शांति बाई।
हाँ, हाँ, खंभन गोंडुल, यही नाम है, यही।
एक बार ना अपने खाली गांव का नाम बताओ मेरे को एक बार।
राजपुर जनकपुर राम।
राजपुर जनकपुर।
हाँ, ये आमगांव के लगे है भाई।
ठीक, आपके गांव को पुलिस थाना कौन सा पड़ता है?
मध्य प्रदेश में पुलिस है, तो पुलिस वो जांजगीर चांपा में रहता है।
आज से तू आजाद है।
ठीक है।
अब गोबर नहीं फेंकना।
ठीक है बाबा जी।
हाथ भगवान के आगे जोड़ना। जा, हाथ धो ले, हाथ धो ले, जा। ਮੈਂ ਕੁਝ ਸਿਖਾਇਆ ਨਹੀਂ। ਇੱਕ ਮਿੰਟ ਭੈਣ ਮੇਰੀ, ਇੱਕ ਮਿੰਟ। ਜਿੱਥੋਂ ਰੋਜ਼ ਧੋਂਦਾ, ਇਹ ਚੀਜ਼ਾਂ ਤੁਹਾਡੇ ਲੋਕਾਂ ਨੂੰ ਦਿਖਾਉਣੀਆਂ। ਦੇਖੋ, ਮੈਂ ਉਹਨੂੰ ਕਿਹਾ ਤੂੰ ਆਜ਼ਾਦ ਹੈ, ਤੂੰ ਹੱਥ ਧੋ ਲਾ। ਹੱਥ ਕਿੱਥੋਂ ਧੋਣ ਡਿਆ, ਇਹ ਚੀਜ਼ ਨੂੰ ਨੋਟ ਕਰੋ। ਹਾਂ, ਹੋ ਸਕਦਾ 100 ਦੇ ਵਿੱਚੋਂ ਇੱਕ ਜਾਂ 1000 ਦੇ ਵਿੱਚੋਂ ਇੱਕ ਇਨਸਾਨ ਆ ਜੇ ਯਾਰ, ਫਿਰ ਤੁਸੀਂ ਕੀ, ਆਹ ਦੇਖੋ, ਪਾਣੀ ਵੀ ਉੱਥੋਂ ਪੀਤਾ, ਚੂਲੀ ਵੀ ਉੱਥੋਂ ਕੀਤੀ, ਮੂੰਹ ਵੀ ਉੱਥੋਂ ਧੋ ਲਿਆ। ਦੋ ਜੀ, ਹੁਣ ਇਸ ਤੋਂ ਵੱਧ ਤੁਹਾਨੂੰ ਕੀ ਦਿਖਾਈਏ? ਓਹੋ।
ਸਿਰਫ ਇੱਕ ਹੱਥ ਧੋਣ ਨੂੰ ਮੈਂ ਕਿਹਾ ਕਿ ਤੂੰ ਅੱਜ ਤੋਂ ਤੂੰ ਆਜ਼ਾਦ ਐ ਕੰਮ। ਭੈਣੇ, ਰੋਜ਼ ਹੀ ਇੱਥੋਂ ਧੋਂਦਾ ਹੋਣਾ ਗਰੀਬ। ਹੁਣ ਇਹੋ ਜਿਹੇ ਬੰਦਿਆਂ ਨੂੰ ਕੀ ਕਰੀਏ? ਚੂਲੀ ਉੱਥੋਂ ਕਰਨੀ, ਪਾਣੀ ਉੱਥੋਂ। ਹੁਣ ਅਸੀਂ ਇਹਨੂੰ ਸਿਖਾਇਆ ਤੇ ਨਹੀਂ ਕੁਝ, ਭੈਣ ਮੇਰੀ, ਇਹ ਗੁੱਸਾ ਨਾ ਕਰੀਂ। ਅਸੀਂ ਕੀ ਕਿਹਾ? ਹੱਥ ਧੋ ਲਾ। ਤੇ ਰੋਜ਼ ਇੱਥੋਂ ਧੋਂਦਾ ਹੋਊਗਾ, ਤੁਸੀਂ ਉਹਨੂੰ ਨਲਕੇ ਤੋਂ ਥੋੜ੍ਹੀ ਧਵਾਉਂਦੇ ਹੋਵੋਗੇ। ਤਾਵਲੀਓਂ ਆਏ ਆ ਅਸੀਂ, ਮੰਨ ਲਓ ਇਹਦੇ ਮਾਲਕ ਹੀ ਆ, ਸਾਡੇ ਕੋਲ ਅਧਿਕਾਰ ਹੈ, ਅਸੀਂ ਇਹਨਾਂ ਲਈ ਲੜ ਰਹੇ ਆ, ਸਾਡੇ ਕੋਲ ਅਧਿਕਾਰ ਹੈ। ਹਾਂ, ਕੰਮ ਕਰਦੇ ਇਸ ਚੀਜ਼ ਲਈ ਆਪਾਂ ਵਿਚਰਦੇ ਆ, ਸਾਨੂੰ ਪਤਾ ਲੱਗ ਜਾਂਦਾ ਕਿ ਬੰਦਾ ਮੈਂਟਲੀ ਠੀਕ ਨਹੀਂ ਆ, ਕਿਉਂਕਿ ਆਪਾਂ ਇਹਨਾਂ ਦਾ ਇਲਾਜ ਕਰਦੇ ਆ। ਹੁਣ ਜਿਹੜਾ ਨਵਾਂ ਬੰਦਾ ਆਉਂਦਾ, ਉਹਨੂੰ ਕੀ ਪਤਾ ਮੈਂਟਲੀ ਕਿ ਕੀ ਆ। ਇਹ ਹੁਣ ਵੀਰ ਜੀ ਹੁਣੀ ਮੰਨ ਲਓ ਇੱਥੇ ਰਹਿੰਦੇ, ਇਹਨਾਂ ਨੂੰ ਕੀ ਪਤਾ ਬੰਦਾ ਮੈਂਟਲੀ ਕਿ ਕਿਵੇਂ ਆ। ਜਿਹੜਾ ਪਹਿਲੇ ਦਿਨ ਬੰਦਾ ਇਹਨਾਂ ਨੂੰ, ਕਿਉਂਕਿ ਅਸੀਂ ਤਾਂ ਇਹਨਾਂ ਦੇ ਵਿੱਚ ਰਹਿੰਦੇ ਆ। ਬਿਲਕੁਲ। ਸਾਡੇ ਕੋਲ ਤਾਂ ਏਦਾਂ ਦੇ 50 ਬੰਦੇ ਰਹਿਣ ਡਏ ਆਸ਼ਰਮ 'ਚ ਵੱਲੇ, ਠੀਕ ਹੈ ਨਾ? ਇਸ ਕਰਕੇ ਸਾਨੂੰ ਤਾਂ ਪਤਾ ਲੱਗ ਜਾਂਦਾ ਕਿ ਬੰਦਾ ਮੈਂਟਲੀ ਠੀਕ ਨਹੀਂ ਆ। ਹੁਣ
मुर्गा हमरे सब का है भाई, एक हफ्ता हो गया यहीं पर, बड़ा बाढ़ेगा भैया धीरे धीरे।
एक हफ्ता हुआ तेरे को?
पानी वानी
तो तनख्वाह कितनी मिलती है?
अब देता होगा, जैसे बन जाता है उसे दे देता है, 1000, 2000, 500, 1500।
अच्छा।
वो पैसे कितने
देगा, देगा, 2000, 3000, 3500।
शादी हुआ तेरी, ए दोस्त?
हाँ।
शादी हुआ?
नहीं हुआ है भाई साहब।
भाई कितने हो भाई?
जन्मदिन।
भाई कितने हो?
भाई हम लोग चार भाई हैं।
क्या नाम है भाइयों के?
संतोष, सुरेश, राजकुमार, परदेसी राम।
ठीक है।
अभी कुछ नहीं काम करते हैं भाई, एक रखा गया है, बांध लिया जाता है, जब दौड़ो कहता है तब। अरे कैसे दौड़ा जाए? नहीं दौड़ा कहे, जल्दी जल्दी।
ਭਰਾਵਾ, ਗੋਡੇ ਗੋਡੇ ਮੁਸ਼ਕ ਮਾਰਨ ਡਿਆ।
हाँ, हाँ, साबुन से, हाँ।
ਕਮ ਸੇ ਕਮ ਤੁਸੀਂ ਹੱਸੋ ਨਾ ਮਾਂ ਭੈਣ ਮੇਰੀ, ਇਹ ਹੱਸ ਨਾ। ਇੱਕ ਬੰਦਾ ਉਹ ਜਿਹੜਾ ਪਾਣੀ ਜਿੱਥੇ ਆਪਾਂ ਡੰਗਰ ਵੀ ਨਹੀਂ ਪਾਣੀ ਪੀਂਦੇ, ਉਹਦੇ ਵਿੱਚੋਂ ਪਾਣੀ ਪੀ ਕੇ ਨਹਾ ਧੋ ਕੇ ਉਦਾਂ ਹੀ ਰਾਤ ਨੂੰ ਇਹਨੇ ਸੌਂ ਜਾਣਾ। ਆਪਾਂ ਕਿਹੜਾ ਰਾਤ ਨੂੰ ਇਹਨੂੰ ਨਵ੍ਹਾ ਕੇ ਕੱਪੜੇ ਬਦਲ ਕੇ ਰੋਟੀ ਖਵਾਉਣੀ ਹੈ?
ਜੇ ਆਪਣਾ ਬੱਚਾ ਇਸ ਤਰ੍ਹਾਂ ਦਾ ਹੋ ਜੇ ਕਿਤੇ, ਤੇ ਫੇਰ ਉਹ
ਤੁਹਾਡੇ ਕਿੰਨੇ ਬੱਚੇ ਆ?
चलाता है, अच्छे अच्छे।
ਕੱਲਾ ਮੁੰਡਾ ਜੇ ਉਹ ਇਦਾਂ ਹੋ ਜੇ, ਕੋਈ ਉਹਨੂੰ ਲੈ ਜੇ, ਤੇਰੇ ਦਿਲ ਤੇ ਕੀ ਬੀਤੇ?
अरे लाखों आदमी है।
ਰੱਬ ਕਰੂਗਾ ਇਦਾਂ, ਅਸੀਂ ਨਹੀਂ ਤੁਹਾਨੂੰ ਕੋਈ ਸਜ਼ਾ ਲਾ ਸਕਦੇ, ਪਰ ਤੁਹਾਨੂੰ ਤੁਹਾਡਾ
बड़े आदमी है मालिक यहाँ।
ਇਹ ਬੁਰਾ ਹੀ ਆ, ਇਹ ਭੈਣ ਮੇਰੀ, ਇਹ ਬੁਰਾ ਨਹੀਂ ਆ। ਚੱਲ ਇੱਕ ਚੀਜ਼ ਮੇਰੀ ਭੈਣ ਦੱਸੀਂ, ਇੱਜ਼ਤ ਮਾਨ ਨਾਲ ਮੈਂ, ਤੁਹਾਨੂੰ ਕੀ ਲੱਗਦਾ ਵੀ ਜਿੱਦਾਂ ਇਹ ਮੰਨ ਲਓ ਬੰਦਾ ਛੱਪੜ ਚੋਂ ਨਹਾਉਂਦਾ, ਸਾਰਾ ਦਿਨ ਗੋਹੇ 'ਚ ਲੱਗਾ ਰਹਿੰਦਾ, ਦਿਮਾਗੀ ਠੀਕ ਨਹੀਂ ਆ, ਕੀ ਅੱਲਾਹ ਤਾਲਾ ਦੀ ਨਿਗਾਹ ਦੇ ਵਿੱਚ ਇਹ ਗਲਤ ਨਹੀਂ ਜੋ ਤੁਸੀਂ ਕਰ ਰਹੇ ਹੋ? ਕੀ ਉਹ ਸਾਨੂੰ ਸਜ਼ਾ ਨਾ ਦਊ? ਇਸ ਧਰਤੀ ਤੇ ਨਹੀਂ ਮਿਲਣੀ, ਅਸੀਂ ਤੁਹਾਨੂੰ ਕੋਈ ਸਜ਼ਾ ਨਹੀਂ ਦੇ ਸਕਦੇ। ਜੇ ਕਹੀਏ ਨਾ ਵੀ ਅਸੀਂ ਦੇ ਦਈਏ ਕੋਈ ਸਜ਼ਾ, ਅਸੀਂ ਤੁਹਾਨੂੰ ਕੀ ਲਾ ਦਾਂਗੇ, 6 ਮਹੀਨੇ ਦਾ ਜੁਰਮਾਨਾ ਲਾ ਦਾਂਗੇ। ਅੱਛਾ, ਇਹ ਚਲੋ ਲੋਕਾਂ ਦੇ ਧਿਆਨ 'ਚ ਹੁਣ ਚੀਜ਼ਾਂ ਆ ਰਹੀਆਂ, ਇਹ ਕਾਨੂੰਨ ਬਣਿਆ, ਇਹ ਤੁਹਾਡੇ ਘਰ ਵਾਲੇ ਦੇ ਉੱਪਰ ਪਰਚਾ ਦਰਜ ਹੋ ਸਕਦਾ, ਅਸੀਂ ਉਹ ਵੀ ਕਰਾ ਦਾਂਗੇ। ਕੀ ਹੋ ਜੂ? ਜ਼ਮਾਨਤ ਕਰਾ ਕੇ ਆ ਜੂ, 2 ਮਹੀਨੇ, 4 ਮਹੀਨੇ ਉਹਨੂੰ ਔਖਾ ਹੋ ਜੂ, 2 ਸਾਲ ਔਖਾ ਹੋ ਜੂ, ਪਰ ਜਿਹੜੀ ਉਹਦੀ ਦਰਗਾਹ ਦੇ ਉੱਤੇ ਸਜ਼ਾ ਮਿਲਣੀ, ਉਹ ਤਾਂ ਬਾਅਦ ਚੋਂ ਮਿਲਣੀ ਆ। ਤੇ ਜਿੰਨੇ ਲੋਕਾਂ ਨੇ ਰੱਖੇ ਨਾ ਬਾਬਾ, ਅੱਜ ਤੱਕ ਇਤਿਹਾਸ ਗਵਾਹ ਵਾ, ਜਿਹੜੇ ਜਿਹੜੇ ਬੰਦੇ ਜਿਨ੍ਹਾਂ ਜਿਨ੍ਹਾਂ ਕੋਲ ਲਿਆਂਦੇ ਆ ਨਾ, ਜਿੱਦਾਂ ਉਹ ਲੁਧਿਆਣੇ ਵਾਲੇ ਵੀਰ ਕੋਲ ਬਾਪੂ ਗੋਪਾਲ ਹੈ, ਕਰੋੜਾਂਪਤੀ ਬੰਦਾ ਸੀ, ਅੱਜ ਚੱਕੀਆਂ ਵਿਕ ਗਈਆਂ, ਘਰ ਵਿਕ ਗਏ, ਪ੍ਰਮਾਤਮਾ ਨੇ ਜ਼ੀਰੋ ਕਰਕੇ ਸੁੱਟਤਾ। ਕਿਉਂ ਸੁੱਟਤਾ? ਕਿਉਂਕਿ ਉਹਨੇ ਇੱਕ ਮਜ਼ਲੂਮ ਨਾਲ ਧੱਕਾ ਕੀਤਾ ਸੀ, ਜਿਹੜਾ ਏਦਾਂ ਦਿਮਾਗੋਂ ਠੀਕ ਨਹੀਂ ਸੀ। ਸਬੂਤ ਹੈ ਇੱਕ।
ਭੈਣਾਂ ਭਰਾਵਾਂ ਵਾਂਗੂ ਕੋਈ ਹੁੰਦਾ, ਕੋਈ ਨਹੀਂ ਮਾੜਾ।
ਨਹੀਂ, ਨਹੀਂ ਭੈਣ ਮੇਰੀ, ਇਹ ਸਾਡੇ ਲਈ ਤਾਂ ਵੇਖੋ, ਅਸੀਂ ਤਾਂ ਤੁਹਾਨੂੰ ਵੈਸੇ ਹੀ ਉੱਚਾ ਦਰਜਾ ਦਿੰਦੇ ਆਂ ਔਰਤ ਨੂੰ, ਪਰ ਅਸੀਂ ਇਹ ਕਹਿੰਦੇ ਆਂ ਕਿ ਚਲੋ ਬੰਦਾ ਨਹੀਂ ਸਮਝਦਾ, ਤੁਹਾਡਾ ਬੰਦਾ ਘਰ ਵਾਲਾ ਨਹੀਂ ਸਮਝਦਾ ਵੀ ਇਹ, ਪਰ ਤੂੰ ਤਾਂ ਇੱਕ ਮਾਂ ਆ, ਤੂੰ ਤਾਂ ਉਹਨੂੰ ਕਹਿ ਸਕਦੀ ਸੀ ਕਿ ਇਹਨੂੰ ਰੱਬ ਦੇ ਪਿਆਰੇ ਨੂੰ ਕਿਸੇ ਸੰਸਥਾ ਨੂੰ ਦੇ ਦੇ, ਇਹਦਾ ਘਰ ਲੱਭ ਜੂ ਗਰੀਬ ਦਾ, ਪਰ ਤੁਸੀਂ ਵੀ ਨਹੀਂ ਆਂਦੇ।
इमरान बाबा के साथ खेलते हैं।
ये क्या कर रहे हो?
ये ऐसे मैच खेलता है बाहर के।
अच्छा, मैच खेलते हैं इरमान पठान के साथ, ठीक है।
अरे, मैच खेलता है 4 विकेट में।
रख ले, काचू भी आ गई।
ये कच्चू है।
इसको क्या करते हो?
अरे, कच्चू से ना वो पराली वाला ना।
ਹਾਂ ਹਾਂ। ਓਹੋ, ਓਏ, ਉਹ ਪੰਡਾਂ ਬੱਧੀਆਂ ਰੱਸੀਆਂ ਨਾਲ, ਉਹ ਰੱਸੀਆਂ ਖੋਲ੍ਹ ਕੇ ਪਾਉਂਦਾ ਏ। इसको फेंਕ। ਇਹ ਚਾਕੂ ਪਤਾ ਕੀ ਕਰਦਾ ਜੀ, ਰੱਸੀਆਂ ਕਿਉਂ ਇਹਦੇ ਕੋਲ ਜ਼ਿਆਦੀਆਂ, ਉਹ ਜਿਹੜੀਆਂ ਪੱਕੀਆਂ ਵੱਢੀਆਂ ਹੁੰਦੀ ਪਰਾਲੀ।
ਹਾਂਜੀ, ਉਹਨੂੰ ਕੱਟਦਾ ਵਾ।
ठीक है सर, ठीक है।
ਫਿਰ ਤਾਂ ਆਉਣ ਹੀ ਵਾਲਾ ਹੋਣਾ।
मैं आता हूँ थोड़ा अभी भाई।
ਚਲੋ ਕੋਈ ਨਹੀਂ, ਠੀਕ ਨੇ।
पानी वानी पी लेते हैं।
ਚੀਜ਼ ਅਸੀਂ ਹੋਰ ਦੱਸ ਦਿੰਦੇ ਆਂ ਸੰਗਤ ਨੂੰ ਕਿ ਸਾਡੀ ਕਿਸੇ ਨਾਲ ਨਿੱਜੀ ਵੈਰ ਵਿਰੋਧਤਾ ਨਹੀਂ ਆ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਆ, ਪਰ ਸਾਡਾ ਇਹਨਾਂ ਮਜ਼ਲੂਮਾਂ ਨਾਲ ਪਿਆਰ ਜ਼ਰੂਰ ਹੈ। ਉਹ ਪਿਆਰ ਕਿਉਂ ਆ, ਉਹ ਪ੍ਰਮਾਤਮਾ ਜਾਣਦਾ ਸਾਡਾ ਕਿਉਂ ਇਹਨਾਂ ਨਾਲ ਪਿਆਰ ਆ। ਸਾਡੇ ਲੋਕ ਐਡੇ ਕੁ ਆਲਸੀ, ਐਡੇ ਕੁ ਖੁਦਗਰਜ਼ ਹੋ ਗਏ ਆ ਕਿ ਜਿਨ੍ਹਾਂ ਨੂੰ ਇਨਸਾਨ ਦੇ ਨਾਲ ਕੋਈ ਮਤਲਬ ਨਹੀਂ। ਇਹ ਵੀਡੀਓ ਨੂੰ ਵੀ ਤੁਸੀਂ ਸ਼ੇਅਰ ਕਰਨਾ, ਇਹਦਾ ਘਰ ਲੱਭ ਸਕੇ। ਦੇਖੋ, ਕਿਸੇ ਗੱਲ ਨੂੰ ਫੋਲੋ ਨਹੀਂ ਕਰਦਾ। संदीप, मेरी बात, आराम से मेरा दोस्त ना, ये रुक जा।
ठीक है, ठीक।
पहले मेरे को अपना नाम बताओ।
संदीप, सर्वोत्तम, परसोत्तम, अमेलाल।
नहीं, मैं जितना मैं पूछता हूँ उतना जवाब दो दोस्त।
ठीक।
आपका नाम संदीप है?
हाँ, हाँ।
और आपके पिताजी का नाम?
ओका गौतम नाम है।
गौतम, पिताजी का नाम गौतम। और आपका गांव कौन सा है?
जनकपुर, राजपुर।
जनकपुर। हाँ। और जिला कौन सा है?
जिला नागपुर, कानपुर, बिलासपुर।
ठीक है। और कहाँ पड़ता है ये? आप रहने वाले उत्तर प्रदेश के हो, यूपी के, बिहार के हो?
मैं पश्चिम देश में रहता हूँ, पूरा पश्चिम में।
अच्छा, पूरे पश्चिम में रहते हो।
पूरा पश्चिम में।
ਸੋ ਇਹਦੇ ਤੋਂ ਅਸੀਂ ਐਡਰੈਸ ਕਨਫਰਮ ਵੀ ਨਹੀਂ ਕਰ ਸਕਦੇ ਕਿਉਂਕਿ ਇੱਕ ਨਾਮ ਦੇ ਨਾਲ ਚਾਰ ਚਾਰ ਇਹ ਵੀਰ ਨਾਂ ਦੱਸਦਾ, ਪਰ ਇਹ ਸਾਡੇ ਲੋਕ ਪਤਾ ਨਹੀਂ ਕਦ ਸਮਝਣਗੇ। ਬਾਕੀ ਆਉਂਦਾ ਆ ਵੀਰ, ਉਹਦੇ ਨਾਲ ਕਰਦੇ ਆ ਗੱਲਬਾਤ। ਕਰੀਬ 6 ਮਹੀਨੇ ਹੋ ਗਏ ਇਹਨਾਂ ਕੋਲ ਆਏ ਨੂੰ। ਪਰ ਏਦਾਂ ਦੇ ਜਿਹੜੇ ਵੀਰ ਨੇ ਨਾ ਸੰਗਤ ਜੀ, ਉਹ ਕਿਤੇ ਨਾ ਕਿਤੇ ਉਹਨਾਂ ਦੀ, ਕੀ ਹੁੰਦਾ, ਅਦਲਾ ਬਦਲੀ ਕੀਤੀ ਜਾਂਦੀ। ਜਿੱਦਾਂ 6 ਮਹੀਨੇ, ਜਿੱਦਾਂ ਹੁਣ ਭੈਣ ਨੇ ਕਹਿਤਾ ਮੇਰੇ ਕੋਲ 2 ਮਹੀਨੇ ਆ, ਇਹ ਕੀ ਕਰਦੇ, 6 ਮਹੀਨੇ ਇੱਥੇ ਲਵਾ ਲਏ, ਇੱਥੋਂ ਬੰਦਾ ਚੁੱਕਿਆ ਜੰਮੂ ਛੱਡਤਾ ਆਪਣੇ ਰਿਸ਼ਤੇਦਾਰ ਕੋਲ, ਉੱਥੋਂ ਵਾਲਾ ਬੰਦਾ ਇੱਥੇ ਲੈ ਆਂਦਾ ਕਿ ਜਦੋਂ ਕੋਈ ਸੰਸਥਾ ਆਊਗੀ, ਜਦੋਂ ਕੋਈ ਸੱਜਣ ਮਿੱਤਰ ਪਹੁੰਚਣਗੇ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਆ, ਤਾਂ ਉਹ ਕਲੀਅਰ ਹੋ ਜਾਊਗਾ ਵੀ ਸਾਡੇ ਕੋਲ ਤਾਂ ਇੰਨਾ ਚਿਰ ਹੈ। ਇਹ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਬਦਲ ਦਿੰਦੇ ਨੇ, ਹੁੰਦੇ ਇਹਨਾਂ ਕੋਲ ਪੁਰਾਣੇ ਨੇ। ਸੋ ਦੇਖਦੇ ਅੱਗੇ।
RS medical store में यही कौशले पाटले का आदमी जितेन, जितेन आदमी नहीं रहा, जितेन ही रहा गुरु। अरे जितेन, मिथिलेश, महेश, महेंद्र, ये सब वो दूसरा क्वालिटी का आदमी है।
यहीं पास में रहत रहा ना, हम लोग पढ़त रहा, हम लोग पढ़ाई लिखाई करते हैं गुरु।
ठीक है।
हम लोग विद्यार्थी हैं, 1 2 3 4 5 6 7 8 9 10, यही 11, 1 2 1 3 1 4 1 5 1 6 1 7 1 8 1 9 2 0, यही पढ़ाई करते हैं।
झगड़ा किससे हुआ था आपका?
नहीं भाई, हम लोग झगड़ा नहीं।
गांव में आप बता रहे थे ना कि सब मार दिया उन्होंने, झगड़ा हुआ था।
हाँ, वो बीपीएल वाला है भाई, बीपीएल।
बीपीएल वालों ने कैसे, झगड़ा क्यों हुआ था?
मेरा 100।
ਜੇ ਆਪਾਂ ਆਪਣਾ ਫਰਜ਼ ਨਿਭਾਵਾਂਗੇ ਨਾ ਤੇ ਇਨਸਾਨ ਆਪਣਾ ਪਾਲਣ ਪੋਸ਼ਣ ਵਧੀਆ ਕਰ ਸਕਦਾ। ਤੇ ਉਹ ਕਹਿੰਦਾ ਮੋਟਰ ਛੱਡੋ, ਮੈਂ ਧੋ ਲੈਨਾ। ਉਹਨੂੰ ਪਤਾ ਤਾਂ ਜ਼ਰੂਰ ਹੈ, ਪਰ ਉਹਦੀ ਜਿਵੇਂ ਜ਼ਿੰਮੇਵਾਰੀ ਨਹੀਂ ਨਿਭਾਈ ਇਹਨਾਂ ਨੇ। ਬਸ ਇਹਨਾਂ ਤੇ ਸਾਨੂੰ ਇਹੀ ਗੁੱਸਾ ਕਿ ਕੰਮ ਕਰਾਉਣਾ ਕਰਾ ਲਓ, ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਆ, ਪਰ ਕਮ ਸੇ ਕਮ ਜ਼ਿੰਮੇਵਾਰੀ ਤਾਂ ਨਿਭਾਓ, ਕੋਈ ਜ਼ਿੰਮੇਵਾਰੀ ਤਾਂ ਨਿਭਾਓ। ਪਰਨਾ
ਆਹ ਟਾਈਮ ਹੀ ਬੜਾ ਲਾਇਆ ਇਸ ਤਰ੍ਹਾਂ ਜਦੋਂ।
ਜਿਵੇਂ ਹੁਣ ਇਹ ਵੀਰ ਕਹਿੰਦਾ ਵੀ ਉਹ ਰੱਬ ਦਾ ਰੂਪ ਆ, ਜੇ ਉਹ ਰੱਬ ਦਾ ਰੂਪ ਹੁੰਦਾ ਤੇ ਇਹੋ ਜਿਹੇ ਬੰਦੇ ਨੂੰ ਰੱਖਦਾ ਹੀ ਨਾ।
ਬਿਲਕੁਲ।
ਤੇ ਹਿਸਾਬ ਤੂੰ ਆਹਨਾ ਉਹਨੂੰ ਕਰਨਾ ਨਹੀਂ ਆਉਂਦਾ, ਤੇ ਹੁਣ ਉਹ ਹਿਸਾਬ ਕਿਵੇਂ ਕਰੂਗਾ?
ਬਿਲਕੁਲ ਜੀ।
ਹਿਸਾਬ ਕਰਨਾ ਨਹੀਂ ਆਉਂਦਾ ਭਾਈ, ਕਿਉਂਕਿ ਮੈਂ ਬੜੀ ਵਾਰੀ ਉਹਦਾ ਹਿਸਾਬ ਲਾਣਾ ਸੀ ਦੁੱਧ, ਮੈਂ ਡੇਅਰੀ ਵਾਲੇ ਨੂੰ ਦੁੱਧ ਪਲਟਾਇਆ ਨਾ ਤੇ
ਨਹੀਂ ਤੇ ਦੁੱਧ ਵਾਲਾ ਫਿਰ ਉਹ ਕਿਸ ਤਰ੍ਹਾਂ ਹਿਸਾਬ ਦੇ ਕੇ ਕਰਕੇ ਪੈਸੇ ਦਿੰਦਾ?
ਜਿੰਨੇ ਪੈਸੇ ਉਹਨੂੰ ਡੇਅਰੀ ਤੋਂ ਦੇ ਦੇਣਗੇ ਨਾ ਕਿ ਜੀ ਤੇਰਾ 2000 ਦਾ ਦੁੱਧ ਬਣਿਆ, 2200 ਦਾ ਦੁੱਧ ਬਣੂ, 2000 ਰੁਪਇਆ ਦੇ ਦਿਓ ਉਹਨੂੰ। ਇਹ ਨਹੀਂ ਪੁੱਛਣਾ ਕਿ ਕਿੰਨੇ ਦਾ ਦੁੱਧ ਹੋਇਆ ਮੇਰਾ, ਕਿੰਨੇ ਦਾ। ਉਹਨੇ ਉਹ ਲੈ ਕੇ 2000 ਹੀ ਆ ਜਾਣਾ, ਹਿਸਾਬ ਨਹੀਂ ਆਉਂਦਾ ਉਹਨੂੰ।
चलो साहब।
ਬਹਿ ਜਾ, ਬਹਿ ਜਾ। ਕਿਹ ਚ ਬਹਿਣਾ ਈ? ਹੈਲਪਿੰਗ ਹੈਂਡ ਵਾਲੀ ਚ ਬਹਿਣਾ ਕਿ ਚਿੱਟੀ ਚ ਬਹਿਣਾ ਈ? ਬਹਿ ਜਾ, ਬਹਿ ਜਾ। वो लाल गाड़ी में बैठेगा कि व्हाइट में?
अरे, दोनों में से एक में बैठेंगे भाई।
ਚਿੱਟੀ ਚ ਬਹੇਗਾ ਕਿ ਲਾਲ ਚ?
अरे, लाल में बैठ जाते हैं भाई, लाल में बैठ जाते हैं।
ਲਾਲ ਚ ਬਹਾ ਦਈਏ ਫਿਰ?
लाल में बैठ जाते हैं। लाल में बैठ जाते हैं, लाल में बैठ जाते हैं।
आज इतना खुश क्यों है?
अरे, खुश और दुख हर समय ऐसे ही रहता है गुरु, ऐसे ही चलता है, इसका ऐसे ही रूपकरण है, जैसे शीशा है।
हाँ, हाँ।
शीशा शीशा ही है भाई, शीशा शीशा जैसे ही रहता है।
ਸੋ ਭਗਤ ਨੇ ਜੀ ਸੰਗਤ ਜੀ, ਇਹ ਰੱਬ ਦੇ ਪਿਆਰੇ ਨੇ।
आदमी ही रहता है भाई।
ਇਹਨਾਂ
जय शिवाला।
कौन कौन सा हीरो है इसमें?
अरे, सब ऐसा ही छायांकन है, कोई हीरो है।
नहीं, जो मेन हीरो, उसका नाम क्या है?
अरे, अमिताभ बच्चन, धर्मेंद्र।
अरे, कौन सी पिक्चर है ये?
शोले, शोले।
इधर ठीक है?
हाँ, हाँ, ठीक है भाई।
दया भगवान की।
जय बम बम भोले शिवाला।
जय बम बम भोले।
जय बम बम भोले। फटाका नहीं है, कौन बने बनाए, कौन चले चलाए।
ਭਲਾ ਮਾਨਸ ਇਨਸਾਨ।
ऐसे डारा रहेन, पतेरा रहेन, रहेन गुरु के संग, उतर बिच्छू डारे, डार पाने पान, उतर बिच्छू डंक, झनक बीच मिट्टी हो जाए। जैसे वजन है, धीरे धीरे नीचे रख दियो जाए ना, कोनो चीज से नहीं लगना, ऐसे कहे के बात है, दूर में रहना, लग जाएगा।
ਪਰਮਾਤਮਾ ਦੀਆਂ ਗੱਲਾਂ ਬਹੁਤ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।